Hello guys, welcome to our channel Kids Learning.
Good morning. ਅੱਜ ਅਸੀਂ ਪੰਜਾਬੀ ਦਾ ਨਵਾਂ ਪੈਰਾ ਰਚਨਾ ਕਰਾਂਗੇ। ਖੁਸ਼ਾਮਦ ਵੀ ਇੱਕ ਕਲਾ ਹੈ। ਖੁਸ਼ਾਮਦ ਨੂੰ ਅਸੀਂ ਯਾਨੀ ਕਿ ਚਾਪਲੂਸੀ ਵੀ ਕਹਿ ਸਕਦੇ ਹਾਂ ਜਾਂ ਪ੍ਰਸ਼ੰਸਾ ਕਰਨੀ, ਝੂਠੀ ਪ੍ਰਸ਼ੰਸਾ ਕਰਨੀ, ਠੀਕ ਹੈ। ਚਾਪਲੂਸੀ ਵਰਡ ਸਹੀ ਰਹੇਗਾ, ਠੀਕ ਹੈ। ਖੁਸ਼ਾਮਦ ਵੀ ਇੱਕ ਕਲਾ ਹੈ। Now let's start. ਖੁਸ਼ਾਮਦ ਇੱਕ ਕਲਾ ਹੈ। ਹਰ ਇੱਕ ਆਦਮੀ ਕਾਮਯਾਬ ਖੁਸ਼ਾਮਦੀ ਨਹੀਂ ਬਣ ਸਕਦਾ, ਯਾਨੀ ਕਿ ਹਰ ਕੋਈ ਵਿਅਕਤੀ ਜਿਹੜੀ ਚਾਪਲੂਸੀ ਜਾਂ ਖੁਸ਼ਾਮਦ ਕਰਨੀ ਨਹੀਂ ਕਰ ਸਕਦਾ। ਇਹ ਵੀ ਕਿਸੇ ਨੂੰ ਹੁਨਰ ਹੁੰਦਾ। ਇੱਕ ਮਾਹਰ ਖੁਸ਼ਾਮਦੀ ਨੂੰ ਪਤਾ ਹੁੰਦਾ ਹੈ ਕਿ ਉਸਨੇ ਕਿਸ ਦੀ ਖੁਸ਼ਾਮਦ ਕਿਸ ਤਰ੍ਹਾਂ ਤੇ ਕਦੋਂ ਕਰਨੀ ਹੈ। ਤੁਹਾਡੀਆਂ ਨਜ਼ਰਾਂ ਵਿੱਚ ਖੁਸ਼ਾਮਦੀ ਭਾਵੇਂ ਕਮੀਨਾ ਤੇ ਗਿਰਿਆ ਹੋਇਆ ਹੁੰਦਾ ਹੈ, ਯਾਨੀ ਕਿ ਚਾਹੇ ਜਿਹੜੇ ਚਾਪਲੂਸ ਬੰਦੇ ਹੁੰਦੇ, ਅਸੀਂ ਕਹਿੰਦੇ ਨਾ ਇਹ ਚਾਪਲੂਸੀ ਕਰਦਾ, ਇਹ ਨਹੀਂ ਸਹੀ ਹੈਗਾ, ਘਟੀਆ ਬੰਦਾ, ਪਰ ਇਸ ਨੂੰ ਪਰ ਉਸ ਨੂੰ ਇਸ ਦਾ ਕਾਫੀ ਸੰਸਾਰਕ ਤੇ ਪਦਾਰਥ ਲਾਭ ਹੁੰਦਾ ਹੈ, ਯਾਨੀ ਕਿ ਉਹਨੂੰ ਸਮਾਜ ਵਿੱਚ ਇਹ ਚੀਜ਼ਾਂ ਦਾ ਕਾਫੀ ਲਾਭ ਹੁੰਦਾ ਹੈ, ਪੈਸੇ ਦੇ ਤੌਰ 'ਤੇ ਵੀ ਅਤੇ ਉਵੇਂ ਵੀ, ਠੀਕ ਹੈ। ਉਂਝ ਮੈਨੂੰ ਕਦੇ ਕੋਈ ਅਜਿਹਾ ਆਦਮੀ ਨਹੀਂ ਮਿਲਿਆ ਜਿਸ ਦਾ ਕਦੇ ਕਿਸੇ ਖੁਸ਼ਾਮਦੀ ਨਾਲ ਵਾਹ ਨਾ ਪਿਆ ਹੋਵੇ ਤੇ ਉਸ ਨੇ ਖੁਸ਼ਾਮਦ ਦਾ ਸਵਾਦ ਨਾ ਚੱਖਿਆ ਹੋਵੇ। ਖੁਸ਼ਾਮਦ ਕਰਨ ਦੇ ਸੈਂਕੜੋਂ ਤਰੀਕੇ ਹਨ, ਪਰ ਇਸ ਦਾ ਪਹਿਲਾ ਸਬਕ ਤੁਸੀਂ ਉਸ ਲੋਮੜੀ ਤੋਂ ਲੈ ਸਕਦੇ ਹੋ ਜਿਸ ਨੇ ਕਾਂ ਤੋਂ ਪਨੀਰ ਦਾ ਟੁਕੜਾ ਖੋਹਣ ਲਈ ਉਸ ਦੇ ਬੋਲ ਨੂੰ ਤਾਨਸੇਨ ਤੋਂ ਵੀ ਸੁਰੀਲਾ ਕਹਿ ਕੇ ਗਾਣਾ ਸੁਣਾਉਣ ਲਈ ਕਿਹਾ ਸੀ। ਤੁਸੀਂ ਉਹ ਕਹਾਣੀ ਸੁਣੀ ਹੋਣੀ ਹੈ, ਕਾਂ ਤੇ ਲੋਮੜੀ, ਯਾਨੀ ਕਿ ਲੋਮੜੀ ਨੂੰ ਭੁੱਖ ਲੱਗੀ ਹੁੰਦੀ ਹੈ ਤੇ ਉਹਨੂੰ ਕੁਝ ਖਾਣ ਨੂੰ ਨਹੀਂ ਮਿਲਦਾ। ਫਿਰ ਅੰਤ 'ਚ ਉਹ ਦੇਖਦੀ ਹੈ ਕਿ ਇੱਕ ਪੇੜ 'ਚ ਇੱਕ ਕਾਂ ਬੈਠਾ ਤੇ ਉਹਨੇ ਪਨੀਰ ਦਾ ਟੁਕੜਾ ਮੂੰਹ 'ਚ ਪਾਇਆ ਹੁੰਦਾ ਤੇ ਉਹ ਸੋਚਦੀ ਹੈ ਕਿ ਮੈਂ ਇਹ ਟੁਕੜਾ ਕਿਵੇਂ ਲਵਾਂ। ਫਿਰ ਉਹਨੂੰ ਇੱਕ ਤਰਕੀਬ ਆਉਂਦੀ, ਆਈਡੀਆ ਆਉਂਦਾ ਕਿ ਜੇਕਰ ਉਹ ਫਿਰ ਕੀ ਕਹਿੰਦੀ, ਉਹ ਕਾਂ ਨੂੰ ਕਹਿੰਦੀ ਹੈ ਕਿ ਤੂੰ ਇੰਨਾ ਸੋਹਣਾ ਗਾਣਾ ਗਾਉਂਦਾ, ਤੂੰ ਮੈਨੂੰ ਅੱਜ ਗਾਣਾ ਸੁਣਾ ਕੇ ਦਿਖਾ। ਜਦੋਂ ਉਹ ਮੂੰਹ ਖੋਲ੍ਹੇਗਾ, ਉਹਦਾ ਟੁਕੜਾ ਤਾਂ ਨੀਚੇ ਗਿਰ ਜਾਣਾ, ਠੀਕ ਆ। ਉਹਨੇ ਚਾਪਲੂਸੀ ਕੀਤੀ ਇੱਥੇ ਕਾਂ ਦੀ। ਸੁਰੀਲਾ ਕਹਿ ਕੇ ਗਾਣਾ ਸੁਣਾਉਣ ਲਈ ਕਿਹਾ ਸੀ। ਜੇਕਰ ਕਿਸੇ ਨੂੰ ਤੁਸੀਂ ਇਹ ਕਹਿ ਦੇਵੋ ਕਿ ਉਹ ਕਿਸੇ ਦੀ ਵੀ ਖੁਸ਼ਾਮਦ ਵਿੱਚ ਨਹੀਂ ਆਉਂਦਾ, ਤਾਂ ਇਹ ਉਹਨਾਂ ਸ਼ਬਦਾਂ ਨਾਲ ਹੀ ਉਹ ਫੁੱਲ ਜਾਂਦਾ ਹੈ। ਇਹ ਵੀ ਖੁਸ਼ਾਮਦ ਹੀ ਹੈ। ਇੱਕ ਦੁਕਾਨਦਾਰ ਤੁਹਾਡੀ ਚੋਣ ਤੇ ਰੁਚੀ ਦੀ ਪ੍ਰਸ਼ੰਸਾ ਕਰਕੇ ਉਹ ਵੀ ਤੁਹਾਡੀ ਖੁਸ਼ਾਮਦ ਕਰਦਾ ਹੈ, ਯਾਨੀ ਕਿ ਜਦ ਵੀ ਅਸੀਂ ਕਿਸੇ ਵੀ ਸ਼ੋਪ 'ਤੇ ਜਾਂਦੇ ਹਾਂ, ਕੋਈ ਵੀ ਸਮਾਨ ਖਰੀਦਦੇ ਹਾਂ, ਤੇ ਉਹ ਕਹੇਗਾ ਕਿ ਹਾਂਜੀ, ਤੁਹਾਡੀ ਚੁਆਇਸ ਬਹੁਤ ਅੱਛੀ ਹੈ, ਹੈ ਨਾ, ਤੇ ਉਹ ਵੀ ਖੁਸ਼ਾਮਦ ਕਰਦਾ ਤੇ ਤੁਸੀਂ ਕੀ ਕਰਦੇ, ਖੁਸ਼ ਹੋ ਕੇ ਉਹ ਸਮਾਨ ਖਰੀਦ ਲੈਂਦੇ ਹੋ। ਤੁਹਾਡੇ ਤੋਂ ਪੈਸੇ ਬਟੋਰਦਾ ਹੈ। ਕਈ ਲੋਕ ਰਾਜਿਆਂ, ਸਿਆਸਤਦਾਨਾਂ ਤੇ ਵੱਡੇ ਅਫਸਰਾਂ ਦੇ ਰਹਿਣ ਸਹਿਣ ਤੇ ਪਰਿਵਾਰ ਦੇ ਮੈਂਬਰਾਂ ਦੀ ਖੁਸ਼ਾਮਦ ਕਰਦੇ ਹਨ ਤੇ ਆਪਣੇ ਕੰਮ ਕੱਢਦੇ ਹਨ।
ਉਹ ਕਦੇ ਭੁੱਖੇ ਨਹੀਂ ਮਰਦੇ। ਕੌਣ? ਜਿਹੜਾ ਖੁਸ਼ਾਮਦ ਕਰਦਾ ਵਿਅਕਤੀ, ਠੀਕ ਹੈ। ਖੁਸ਼ਾਮਦ ਕਰਨ ਵਾਲੇ ਦੀ ਹਰ ਮੈਦਾਨ ਵਿੱਚ ਫਤਿਹ ਹੁੰਦੀ ਹੈ, ਜਦੋਂ ਵੀ ਅਸਲੀ ਯੋਗਿਤਾ ਵਾਲੇ ਬੰਦੇ ਉਂਗਲਾਂ ਟੁੱਕਦੇ ਰਹਿ ਜਾਂਦੇ ਹਨ। ਇਸ ਕਰਕੇ ਸਾਨੂੰ ਸਭ ਨੂੰ ਖੁਸ਼ਾਮਦ ਦੀ ਕਲਾ ਸਿੱਖਣੀ ਚਾਹੀਦੀ ਹੈ। ਯਾਨੀ ਕਿ ਜਿਹੜੀ ਅਸਲੀ ਯੋਗਿਤਾ, ਜਿਹਦੇ 'ਚ ਕੋਈ ਕੁਆਲਿਟੀ ਹੁੰਦੀ ਹੈ, ਉਹ ਪਿੱਛੇ ਰਹਿ ਜਾਂਦੇ ਅਤੇ ਜਿਹੜੇ ਚਾਪਲੂਸੀ ਕਰਦੇ ਆ, ਉਹ ਅੱਗੇ ਨਿਕਲ ਜਾਂਦੇ ਆ, ਠੀਕ ਹੈ।